ਨਗਰ ਨਿਗਮ ਪਟਿਆਲਾ ਵਿੱਚ ਹੋਏ ਕਰੋੜਾਂ ਦੇ ਘਪਲੇ ਸੰਬੰਧੀ ਅੱਜ ਮੇਅਰ ਕੁੰਦਨ ਗੋਗੀਆ ਨੇ ਐਸਐਸਪੀ ਵਿਜੀਲੈਂਸ ਨਾਲ ਮੁਲਾਕਾਤ ਕੀਤੀ ਹੈ, ਜਿਸ ਮਗਰੋਂ ਮੇਅਰ ਕੁੰਦਨ ਗੋਗੀਆ ਨੇ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਨਗਰ ਨਿਗਮ ਦੇ ਵਿੱਚ ਕੁਝ ਕੰਮ ਗੈਰ ਕਾਨੂੰਨੀ ਤਰੀਕੇ ਨਾਲ ਕੀਤੇ ਹੋਏ ਨੇ। ਇਹਨਾਂ ਕੰਮਾਂ ਦੀਆਂ ਫਾਈਲਾਂ ਉਹਨਾਂ ਨੇ ਅਧਿਕਾਰੀਆਂ ਤੋਂ ਮੰਗੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਅਜੇ ਤੱਕ ਮੇਰੇ ਕੋਲ ਇਹ ਫਾਈਲਾਂ ਨਹੀਂ ਪਹੁੰਚੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅੱਜ ਉਹਨਾਂ ਨੇ ਐਸਐਸਪੀ ਵਿਜੀਲੈਂਸ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਜਿਹੜੇ ਅਧਿਕਾਰੀਆਂ ਨੇ ਇਹ ਕੰਮ ਕੀਤੇ ਨੇ, ਉਹਨਾਂ ਦੀ ਪਹਿਚਾਣ ਕੀਤੀ ਜਾਵੇਗੀ ਅਤੇ ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਵੀ ਹੋਵੇਗੀ।
ਜੀ ਵਿਜੀਲੈਂਸ ਦੇ ਵਿੱਚ ਆਉਣ ਦੀ।
ਸਤਿਕਾਰਯੋਗ ਸਾਰੇ ਸਾਥੀ, ਵਿੱਚ ਕੁਝ ਘਪਲੇ ਚੱਲ ਰਹੇ ਸੀਗੇ, ਕੁਝ ਫਾਈਲਾਂ ਦੀ ਡਿਮਾਂਡ ਕਰੀ ਗਈ ਸੀਗੀ ਕਾਰਪੋਰੇਸ਼ਨ ਦੇ ਡਿਪਾਰਟਮੈਂਟ ਅਫਸਰਾਂ ਤੋਂ, ਰਿਲੇਟਿਡ ਅਫਸਰਾਂ ਨੂੰ।
ਹੂੰ
ਡੇਢ ਮਹੀਨਾ ਹੋ ਗਿਆ ਸੀ, ਉਹ ਫਾਈਲਾਂ ਨਹੀਂ ਦੇ ਰਹੇ ਸੀਗੇ।
ਹੂੰ
ਤਾਂ ਕੱਲ੍ਹ ਇੱਕ ਨਵਾਂ ਨਵਾਂ ਮਸਲਾ ਇੱਕ ਹੋਰ ਸਾਹਮਣੇ ਆਇਆ ਵੀ ਕੋਈ ਪੇਮੈਂਟ ਜਿਹੜੀ ਹੈਗੀ, ਜਾਅਲੀ ਪੇਮੈਂਟ ਜਿਹੜੀ ਹੈ, ਬਗੈਰ ਸਮਾਨ ਮੰਗਾਏ ਇਹਨਾਂ ਨੇ ਪੇਮੈਂਟ ਕਰਤੀ। ਤਾਂ ਜਦ ਇਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਐਮ ਬੀ ਮੇਜਰਮੈਂਟ ਬੁੱਕ ਹੁੰਦੀ ਹੈ, ਜਿਸ 'ਚ ਆਪਾਂ ਨੋਟ ਕਰਦੇ ਹਾਂ ਵੀ ਕਿਹੜਾ ਸਮਾਨ ਕਿੱਥੋਂ ਆਇਆ, ਕਿੱਥੇ ਗਿਆ, ਉਹਨਾਂ ਨੂੰ ਬੁੱਕ ਨਹੀਂ ਲੱਭੀ। ਅੱਜ ਇੱਕ ਵਜੇ ਤੱਕ ਇਹਨਾਂ ਨੂੰ ਬੁੱਕ ਨਹੀਂ ਲੱਭੀ, ਕੱਲ੍ਹ ਦੀ ਮੰਗੀ ਵੀ। ਤਾਂ ਮੈਂ ਸੋਚਿਆ ਕਿ ਅੱਜ ਪਹਿਲੇ ਵਾਰੀ ਇੱਕ ਐਗਜ਼ਾਮਪਲ ਸੈੱਟ ਕਰੀਏ, ਕਿਉਂਕਿ ਪਹਿਲਾਂ ਕਦੀ ਵੀਹ ਸਾਲ 'ਚ ਕੋਈ ਮੇਅਰ ਮੇਰੇ ਖਿਆਲ ਵਿਜੀਲੈਂਸ ਆਫਿਸ 'ਚ ਆਇਆ ਨਹੀਂ। ਤਾਂ ਸਾਡੀ ਡਿਊਟੀ ਬਣਦੀ ਹੈ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਕਾਰਪੋਰੇਸ਼ਨ ਲੈ ਰਹੀ ਹੈ, ਤਾਂ ਲੋਕਾਂ ਦੇ ਟੈਕਸ ਦਾ ਪੈਸਾ ਅਸੀਂ ਵਿਅਰਥ ਨਹੀਂ ਕਰ ਸਕਦੇ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵਿਜੀਲੈਂਸ ਨੂੰ ਅਸੀਂ ਰਿਟਨ ਕੰਪਲੇਂਟ ਦਿੱਤੀ ਹੈ ਔਰ ਮਾਨ ਸਾਹਿਬ ਨੂੰ ਵੀ ਭੇਜੀ ਹੈ ਰਿਟਨ ਕੰਪਲੇਂਟ, ਲੋਕਲ ਬੋਡੀ ਮੰਤਰੀ ਨੂੰ ਵੀ ਦਿੱਤੀ ਹੈ, ਸੈਕਟਰੀ ਲੋਕਲ ਬੋਡੀ ਨੂੰ ਵੀ ਦਿੱਤੀ ਹੈ, ਡੀਜੀਪੀ ਵਿਜੀਲੈਂਸ ਪੰਜਾਬ ਨੂੰ ਵੀ ਦਿੱਤੀ ਹੈ।
ਸਰ, ਕਿਹੜੇ ਕਿਹੜੇ ਅਫਸਰ ਹੈ ਜੀ?
ਅਫਸਰ ਤਾਂ ਦੇਖੋ ਇਨਕੁਆਇਰੀ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਤੁਸੀਂ ਚੈੱਕ ਤਾਂ ਕੀਤਾ ਹੋਣਾ ਕੋਈ ਨਾ ਕੋਈ
ਸਰ, ਕੋਈ ਨਾਮ ਹੋਵੇ ਕੋਈ ਕਿਸੇ ਅਫਸਰ ਦਾ ਜੀ?
ਦੇਖੋ, ਪਰਟੀਕੂਲਰ ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ।
ਜੇਈ ਜਾਂ ਕੋਈ? ਹੂੰ
ਜਦ ਤੱਕ ਇਨਕੁਆਇਰੀ ਮੁਕੰਮਲ ਨਹੀਂ ਹੁੰਦੀ, ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ।
ਕਿੰਨੇ ਸਰ ਪੈਸੇ, ਕਿੰਨੇ ਬੋਗਸ ਪੈਸੇ ਲੱਗਦਾ ਕਢਾਏ ਗਏ ਨੇ?
ਘੱਟੋ ਘੱਟ ਡੇਢ ਕਰੋੜ ਦੇ ਪੁਰਾਣੇ ਬਿੱਲ ਸੀਗੇ, ਉਹ ਜਿਹੜੇ ਉਹਨਾਂ ਦੀ ਡਿਟੇਲ ਮੰਗੀ ਆ ਵੀ ਉਹ ਫਾਈਲਾਂ ਦੱਸੋ ਵੀ ਕਿੱਥੇ ਕਿੱਥੇ ਸਮਾਨ ਲੱਗਿਆ।
ਹੂੰ
ਔਰ ਦਸ ਲੱਖ ਦਾ ਕੱਲ੍ਹ ਸੀਗਾ। ਬਾਕੀ ਵੀ ਜਿਹੜੇ ਹੋਰ ਵੀ ਘਪਲੇ ਹੈਗੇ, ਉਹ ਜਲਦੀ ਉਜਾਗਰ ਕਰਾਂਗੇ।
ਐਸੇ ਵਿਜੀਲੈਂਸ ਸਾਹਿਬ ਕੀ ਗਿਆ, ਐਸਐਸਪੀ ਸਾਹਿਬ ਨੇ ਇੱਥੇ ਅੰਦਰ ਗਏ ਸੀ?
ਬਹੁਤ ਵਧੀਆ ਰਿਸਪੌਂਸ ਹੈ, ਸਰਕਾਰ ਵੱਲੋਂ ਲੱਗੇ ਹੋਏ ਹੈਗੇ, ਸਰਕਾਰ ਦੀ ਇਮੇਜ ਹੈ। ਆਮ ਆਦਮੀ ਪਾਰਟੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ ਔਰ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਮਾਨ ਸਾਹਿਬ ਦਾ ਵੀ ਮੈਸੇਜ ਹੈ, ਕੇਜਰੀਵਾਲ ਸਾਹਿਬ ਦਾ ਵੀ ਮੈਸੇਜ ਹੈ ਵੀ ਇਮਾਨਦਾਰੀ ਨਾਲ ਕੰਮ ਕੰਮ ਕਰੋ ਔਰ ਮੈਂ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਨੂੰ ਜਵਾਬਦੇਹ ਵੀ ਹੈਗੇ ਅਸੀਂ।
ਫਿਰ ਜਾਂਚ ਸ਼ੁਰੂ ਹੋ ਗਈ, ਯਾਨੀ ਕਿ ਜਾਂਚ ਸ਼ੁਰੂ ਹੋਏਗੀ ਇਸ ਤੋਂ ਬਾਅਦ?
ਹਾਂ, ਜਾਂਚ ਸ਼ੁਰੂ ਹੋਏਗੀ ਜੀ। ਇਹ ਉਰੇ ਤੱਕ ਪਹੁੰਚੇ ਆ ਤਾਂ ਜਾਂਚ ਸ਼ੁਰੂ ਹੋਣ ਵਾਸਤੇ ਪਹੁੰਚੇ ਆ ਔਰ ਜਾਂਚ ਸ਼ੁਰੂ ਹੋਏਗੀ।
ਹੂੰ ਸਰ, ਕਿੰਨੇ ਕਾਉਂਸਲਰ ਨੇ ਤੁਹਾਡੇ ਨਾਲ ਇਸ ਵਕਤ ਜਿਹੜੇ ਨਾਲ ਅੱਜ ਗਏ ਨੇ ਅੰਦਰ?
ਕੌਂਸਲਰ ਛੇ ਕੌਂਸਲਰ ਮੇਰੇ ਨਾਲ ਸੀਗੇ, ਸਾਰੇ ਕੌਂਸਲਰ ਹੀ ਆਪਣੇ ਆ ਜੀ ਭਾਜੀ, ਛੇ ਗਿਣਤੀ ਨਹੀਂ ਹੈ।
ਹੂੰ
ਇਹ ਵੀ ਵੈਸੇ ਆਫਿਸ 'ਚ ਬੈਠੇ ਸੀਗੇ, ਰੂਟੀਨ 'ਚ ਜਿਵੇਂ ਆਉਂਦੇ ਰਹਿੰਦੇ ਆ, ਪਰਟੀਕੂਲਰ ਕਿਸੇ ਨੂੰ ਬੁਲਾਇਆ ਨਹੀਂ, ਉਹ ਤਾਂ ਰੂਟੀਨ ਦਾ ਕੰਮ ਹੈ। ਜਿਹੜੇ ਵੀ ਕੌਂਸਲਰ ਉੱਥੇ ਬੈਠੇ ਸੀਗੇ ਸਾਰੇ ਲਿਆਏ ਉਹਨਾਂ ਨੂੰ ਬੁਲਾ ਕੇ।
Thank
ਅਧਿਕਾਰੀ ਨੇ ਜਿਹੜੇ ਵੱਡੇ ਅਧਿਕਾਰੀ ਨੇ ਕਿ ਛੋਟੇ ਅਧਿਕਾਰੀ ਕੋਲ ਫਾਈਲਾਂ ਸੀਗੀ ਜਿਹੜੀ ਪਈਆਂ ਸੀਗੀਆਂ?
ਐਸਐਸਪੀ ਨੂੰ ਦਿੱਤੀ ਹੈ ਜੀ ਫਾਈਲ ਜਿਹੜੀ ਹੈ, ਐਸਐਸਪੀ ਵਿਜੀਲੈਂਸ ਸਾਹਿਬ ਨੂੰ ਦਿੱਤੀ।
ਠੀਕ, thank you.